ਸਾਡੇ ਕੋਲ ਤਕਰੀਬਨ ਹਰ ਰੋਜ਼ ਸੱਤਰ ਤੋਂ ਉੱਪਰ ਮਰੀਜ਼ ਇੱਥੇ ਆਉਂਦੇ ਆ। ਅਸੀਂ ਉਹਨਾਂ ਸਾਰੇ ਮਰੀਜ਼ਾਂ ਨੂੰ ਲੋੜ ਮੁਤਾਬਕ ਦਵਾਈਆਂ ਵੀ ਦਿੰਦੇ ਹਾਂ। ਜੇ ਕਿਸੇ ਨੂੰ ਕੋਈ ਟੈਸਟ ਦੀ ਲੋੜ ਹੁੰਦੀ ਆ, ਉਸਦਾ ਟੈਸਟ ਵੀ ਕਰਵਾਉਂਦੇ ਹਾਂ।
ਸਾਡੇ ਕੋਲ ਇੱਥੇ ਹਰ ਤਰ੍ਹਾਂ ਦੀ ਦਵਾਈਆਂ ਅਵੇਲੇਬਲ ਹੈ, ਜੋ ਸਾਨੂੰ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਹਰ ਤਰ੍ਹਾਂ ਦੇ ਪੇਸ਼ੈਂਟ ਲਈ, ਤੇ ਸਾਰੇ ਦਵਾਈਆਂ ਫ੍ਰੀ ਨੇ।
ਏਸੀ ਲੱਗੇ ਆ, ਡਾਕਟਰ ਬੈਠੇ ਆ, ਕੰਪਿਊਟਰ ਉਹਨਾਂ ਦੇ ਕੋਲੇ ਆ, ਚਾਲੀ ਕਿਸਮ ਦੀਆਂ ਬਿਮਾਰੀਆਂ ਦੇ ਟੈਸਟ, ਅੱਸੀ ਕਿਸਮ ਦੀਆਂ ਦਵਾਈਆਂ, ਨੱਬੇ ਕਿਸਮ ਦੀਆਂ ਫ੍ਰੀ ਚ ਮਿਲਦੀਆਂ ਨੇ।
ਇਲਾਕੇ ਦੇ ਲੋਕ ਬਹੁਤ ਧੰਨਵਾਦ ਕਰਦੇ ਹੈ, ਵਧੀਆ ਦਵਾਈ ਮਿਲ ਰਹੀ ਹੈ, ਵਧੀਆ ਟੈਸਟ ਹੋ ਰਹੇ ਨੇ free of cost.
Punjab government ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਜ਼ੁਰਗਾਂ ਤੇ ਬੱਚਿਆਂ ਦਾ ਤੇ ਬੀਬੀਆਂ ਦਾ ਧਿਆਨ ਰੱਖਦੇ ਹੋਏ ਪਿੰਡਾਂ ਦੇ ਵਿੱਚ ਇਹ ਕਲੀਨਿਕ ਖੋਲ੍ਹਿਆ।
ਜੈ ਭੋਲੇਨਾਥ, ਸੱਤਿਆ ਸਨਾਤਨ ਧਰਮ ਕੀ ਜੈ। ਬਹੁਤ ਖੁਸ਼ੀ ਦੀ ਗੱਲ ਆ ਕਿ ਗੜ੍ਹਸ਼ੰਕਰ ਤੋਂ ਜੋ ਪਿਛਲੇ ਬਾਰਾਂ ਸਾਲਾਂ ਤੋਂ ਇਹ ਤੇਰ੍ਹਵਾਂ ਸਾਲ, ਤੇਰ੍ਹਵਾਂ ਵਿਸ਼ਾਲ ਭੰਡਾਰਾ ਜੋ ਗੜ੍ਹਸ਼ੰਕਰ ਦੇ ਹੁਸ਼ਿਆਰਪੁਰ ਰੋਡ ਤੇ ਲੱਗਦਾ, ਸ਼੍ਰੀ ਅਮਰਨਾਥ ਮਾਤਾ ਚਿੰਤਪੁਰਨੀ ਚੈਰੀਟੇਬਲ ਟਰਸਟ, ਉਹ ਪੂਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਇਹ ਭੰਡਾਰਾ ਲੱਗਦਾ, ਅੱਜ ਉਹਨੂੰ ਵਿਸ਼ਰਾਮ ਦਿੱਤਾ ਜਾ ਰਿਹਾ ਹੈ। ਤੀਹ ਜੂਨ ਤੋਂ ਚੱਲ ਰਿਹਾ ਹੈ ਜਿਹੜਾ ਭੰਡਾਰਾ ਵਾ, ਪੂਰੇ ਇਕੱਤੀ ਦਿਨ ਤੋਂ ਅੱਜ ਤੀਹ ਜੁਲਾਈ ਨੂੰ ਹੀ ਇਹ ਜਿਹੜਾ ਭੰਡਾਰਾ ਅੱਜ ਵਿਸ਼ਾਲ, ਉਹਨੂੰ ਅੱਜ ਵਿਸ਼ਰਾਮ ਦਿੱਤਾ ਜਾ ਰਿਹਾ ਹੈ। ਤੇ ਅੱਜ ਦੇ ਇਸ ਵਿਸ਼ਰਾਮ ਦੇ ਮੌਕੇ ਤੇ ਸ਼ਿਵ ਸੰਧਿਆ ਸਾਡੇ ਬੜੇ ਹੀ ਪਿਆਰੇ ਵੀਰ ਜੋ ਕੌਸ਼ਲਦੀਪ ਜੀ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਆਪਣੇ ਨਾਮ ਦੇ ਨਾਲ, ਭਗਵਾਨ ਭਗਵਾਨ ਨਾਮ ਦੇ ਨਾਲ, ਆਪਣੀ ਰਸ ਦੇ ਨਾਲ, ਆਪਣੀ ਬਾਣੀ ਦੇ ਨਾਲ, ਆਪਣੇ ਭਾਵਾਂ ਦੇ ਨਾਲ ਜਿਨ੍ਹਾਂ ਨੇ ਗੁਣਗਾਨ ਕੀਤਾ ਔਰ ਸਾਰੀ ਸੰਗਤ ਨੂੰ ਐਸਾ ਨਿਹਾਲ ਕੀਤਾ, ਭਗਵਾਨ ਦੇ ਰੰਗ ਵਿੱਚ ਐਸੇ ਰੰਗ ਗਏ ਕਿ ਕਿਸੇ ਨੂੰ ਸਮੇਂ ਦੀ ਪਤਾ ਨਹੀਂ ਲੱਗਾ। ਔਰ ਇਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਔਰ ਹਰ ਇਸ ਉਸ ਸੇਵਾਦਾਰ ਦਾ ਅਸੀਂ ਪੂਰੀ ਕਮੇਟੀ ਧੰਨਵਾਦ ਕਰਦੀ ਆ, ਜਿਨ੍ਹਾਂ ਨੇ ਲਗਾਤਾਰ ਤੀਹ ਦਿਨ, ਇਕੱਤੀ ਦਿਨ ਇੱਥੇ ਆ ਕੇ ਸੇਵਾ ਕੀਤੀ, ਚਾਹੇ ਉਹ ਭਾਂਡਿਆਂ ਦੀ ਸੇਵਾ ਕੀਤੀ, ਚਾਹੇ ਪਾਣੀ ਦੀ ਸੇਵਾ ਕੀਤੀ, ਚਾਹੇ ਬਰਤਨ ਦੀ ਸੇਵਾ ਕੀਤੀ, ਝਾੜੂ ਸੇਵਾ ਕੀਤੀ, ਚਾਹੇ ਮੰਦਰ ਦੀ ਵਿੱਚ ਸੇਵਾ ਕੀਤੀ, ਜਿਨ੍ਹਾਂ ਦੀ ਛੋਟੀ ਤੋਂ ਛੇ- ਛੋਟੀ ਸੇਵਾ ਵੀ ਲਈ ਆ, ਸਾਰਿਆਂ ਦੀ ਪੂਰੀ ਕਮੇਟੀ ਧੰਨਵਾਦ ਕਰਦੀ ਆ। ਔਰ ਇਹੀ ਜਿਹੜੇ ਤੇਰਾਂ ਸਾਲ ਆ, ਅਗਲੇ ਸਾਲ ਤੋਂ ਫਿਰ ਚੌਦ੍ਹਵੇਂ ਸਾਲ ਲਈ ਅਸੀਂ ਇੰਤਜ਼ਾਰ ਲਈ ਅੱਜ ਤੋਂ ਹੀ ਇੰਤਜ਼ਾਰ ਸ਼ੁਰੂ ਹੋ ਜਾਣਾ ਕਿ ਅਗਲਾ ਸਾਲ ਆਊਗਾ, ਜੂਨ ਮਹੀਨਾ ਆਊਗਾ, ਅਮਰਨਾਥ ਯਾਤਰਾ ਦੇ ਜਿੰਨੇ ਵੀ ਸੇਵਾਦਾਰ ਆਏ ਆ, ਅਸੀਂ ਉਹਨਾਂ ਦੇ ਵਿੱਚੋਂ ਹੀ ਦਰਸ਼ਨ ਭਗਵਾਨ ਸ਼ੰਕਰ ਦੇ ਕਰਾਂਗੇ, ਐਸੇ ਭਗਤਾਂ ਦੇ, ਉਹਨਾਂ ਦੇ ਦਰਸ਼ਨ ਕਰਕੇ ਇਸ ਪਵਿੱਤਰ ਜਗ੍ਹਾ ਨੂੰ ਅਸੀਂ ਪਾਵਨ ਕਰਾਂਗੇ। ਤੇ ਜਿੰਨੇ ਵੀ ਸੇਵਾਦਾਰ ਆ, ਜਿੰਨੇ ਕਮੇਟੀ ਸਹਿਬਾਨ ਨੇ ਔਰ ਗੜ੍ਹਸ਼ੰਕਰ ਦਾ ਇੱਕ ਇੱਕ ਸਦੱਸਿਆ ਔਰ ਜਿੰਨੇ ਵੀ ਸੇਵਾਦਾਰਾਂ ਨੇ, ਘੱਟ ਤੋਂ ਘੱਟ ਢਾਈ ਤੋਂ ਤਿੰਨ ਲੱਖ ਜਿੰਨੇ ਸੇਵਾਦਾਰ ਇੱਥੇ ਯਾਤਰੀ ਵੀ ਆਏ ਔਰ ਜਿਨ੍ਹਾਂ ਨੇ ਭੋਜਨ ਛਕਿਆ, ਸਾਰਿਆਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਔਰ ਦਾਨੀ ਸੱਜਣਾ ਦਾ ਵੀ ਕਰਦੇ ਹਾਂ, ਜਿਨ੍ਹਾਂ ਨੇ ਤਨ, ਮਨ ਔਰ ਧਨ ਦੇ ਨਾਲ ਇੱਥੇ ਪੂਰੀ ਸੇਵਾ ਕੀਤੀ, ਚਾਹੇ ਉਹ ਭੰਡਾਰੇ ਦੇ ਰੂਪ 'ਚ ਦੇ ਦਿੱਤੀ ਆ। ਸਾਰਿਆਂ ਦਾ ਇੱਥੇ ਭੰਡਾਰ ਭਰੇ ਰਹੇ, ਭੋਲੇਨਾਥ ਦੇ ਹਮੇਸ਼ਾ ਹੀ ਭਰੇ ਰਹਿਣ। ਤੋਂ ਫਿਰ ਇੱਕ ਵਾਰੀ ਪੂਰੀ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਦੂਰ ਦੂਰ ਤੱਕ ਬੈਠੇ ਸਾਰੇ ਸ਼ਿਵ ਭਗਤਾਂ ਦਾ, ਸਨਾਤੀ ਭਗਤਾਂ ਦਾ ਆਪਾਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਬੋਲ ਸ਼ੰਕਰ ਭਗਵਾਨ ਕੀ ਜੈ।
ਅੱਜ ਜੀ ਬੜੀ ਪਾਵਨ ਪਵਿੱਤਰ ਵੇਲਾ ਹੈ ਜੀ। ਅੱਜ ਸ਼੍ਰੀ ਅਮਰਨਾਥ ਮਾਤਾ ਚਿੰਤਪੁਰਨੀ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਇਹ ਭਵਯ ਲੰਗਰ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਦੇ ਉਪਲਕਸ਼ ਦੇ ਵਿੱਚ ਜਿਹੜਾ ਲਾਇਆ ਜਾਂਦਾ ਹਰ ਸਾਲ ਹੀ, ਇਹ ਅੱਜ ਇਸ ਨੂੰ ਵਿਸ਼ਰਾਮ ਦਿੱਤਾ ਗਿਆ ਹੈ ਇਕੱਤੀ ਦਿਨਾਂ ਦੇ ਬਾਅਦ। ਤੀਹ ਜੂਨ ਨੂੰ ਜਿਹੜਾ ਸੀ ਇਹ ਲੰਗਰ ਜਿਹੜਾ ਸੀ ਇਹਦਾ ਸ਼ੁਰੂਆਤ ਕੀਤੀ ਗਈ ਸੀ ਤੇ ਅੱਜ ਇਹਨੂੰ ਇੱਕ ਸਾਲ ਵਾਸਤੇ ਫਿਰ ਵਿਸ਼ਰਾਮ ਦਿੱਤਾ ਜਾਏਗਾ। ਫਿਰ ਇੱਕ ਸਾਲ ਬਾਅਦ ਇਸ ਦੀਆਂ ਤਿਆਰੀਆਂ ਹੋਣਗੀਆਂ। ਸੋ ਇਸ ਸਾਲ ਭੋਲੇ ਭੰਡਾਰੀ ਜੀ ਦੀ ਕਿਰਪਾ ਦੇ ਨਾਲ ਤੇ ਸਮੂਹ ਟਰਸਟ ਚੈਰੀਟੇਬਲ ਟਰਸਟ ਮੈਂਬਰਾਂ ਦੀ ਜਿਹੜੀ ਹੈ ਆਸ਼ੀਰਵਾਦ ਦੇ ਨਾਲ ਸਾਡੀ ਟੀਮ ਕੌਸ਼ਲਦੀਪ ਅੰਮ੍ਰਿਤਸਰ ਵਾਲਿਆਂ ਦੀ ਟੀਮ ਨੂੰ ਮੌਕਾ ਮਿਲਿਆ ਸੀ ਕਿ ਭੋਲੇਨਾਥ ਜੀ ਦਾ ਗੁਣਗਾਨ ਕਰਨ ਦਾ। ਸੋ ਅਸੀਂ ਬੜੀ ਭਾਗਾਂ ਵਾਲੇ ਹਾਂ, ਵਡਭਾਗੀ ਹਾਂ, ਜਿਨ੍ਹਾਂ ਨੇ ਭੋਲੇ ਸ਼ੰਕਰ ਜੀ ਦੀ ਹਾਜ਼ਰੀ ਗੜ੍ਹ ਸ਼ੰਕਰ ਦੇ ਵਿੱਚ, ਜਿਹੜਾ ਸ਼ੰਕਰ ਮਹਾਰਾਜ ਦਾ ਗੜ੍ਹ, ਜਿਹਦੇ ਨਾਮ ਤੋਂ ਪਤਾ ਲੱਗਦਾ ਕਿ ਸ਼ੰਕਰ ਮਹਾਰਾਜ ਦੇ ਗੜ੍ਹ ਦੇ ਵਿੱਚ ਆ ਕੇ ਸਾਨੂੰ ਭੋਲੇ ਭੰਡਾਰੀ ਦੀ ਜਿਹੜੀ ਹੈ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ। ਅਸੀਂ ਸਾਰੀ ਟੀਮ ਇਹਨਾਂ ਸਾਰੇ ਮੈਂਬਰਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਤੇ ਇਹਨਾਂ ਨੂੰ ਫਿਰ ਇੱਕ ਵਾਰ ਦਿਲ ਤੋਂ ਵਧਾਈਆਂ ਦਿੰਦੇ ਹਾਂ ਕਿ ਜਿਨ੍ਹਾਂ ਨੇ ਐਡਾ ਸੋਹਣਾ ਉਪਰਾਲਾ ਕਰਦੇ ਨੇ ਹਰ ਸਾਲ, ਕਿਉਂਕਿ ਮੇਰੇ ਖਿਆਲ ਨਾਲ ਜਦੋਂ ਅਸੀਂ ਪੰਜਾਬ ਤੋਂ ਐਂਟਰ ਹੁੰਦੇ ਹਾਂ, ਇਹ ਸਭ ਤੋਂ ਪਹਿਲਾ ਲੰਗਰ ਹੈ ਜਿਹੜਾ ਅਮਰਨਾਥ ਵਾਸਤੇ, ਜਿਹੜਾ ਸਭ ਤੋਂ ਪਹਿਲਾ ਜਿਹੜਾ ਲੰਗਰ ਹੈ ਅਮਰਨਾਥ ਯਾਤਰੀਆਂ ਨੂੰ ਜਿਹੜਾ ਮਿਲਦਾ ਹੈ। ਸੋ ਕੁਝ ਅਮਰਨਾਥ ਯਾਤਰੀਆਂ ਨਾਲ ਮੇਰੀ ਬਾਤਚੀਤ ਹੋਈ ਤੇ ਉਹ ਕਹਿੰਦੇ ਕਹਿੰਦੇ ਸਾਨੂੰ ਇੱਦਾਂ ਲੱਗਦਾ ਇਸ ਲੰਗਰ 'ਚ ਆ ਕੇ ਕਿ ਜਿਵੇਂ ਸਾਡੀ ਅਮਰਨਾਥ ਯਾਤਰਾ ਦੀ ਸ਼ੁਰੂਆਤ ਹੋ ਗਈ ਹੈ। ਸੋ ਇਹ ਬੜੀ ਵੱਡੀ ਗੱਲ ਹੈ ਕਿ ਯਾਤਰੂਆਂ ਦੁਆਰਾ ਇਹ ਗੱਲਾਂ ਕਹਿਣੀਆਂ।
ਅੱਜ ਸ਼੍ਰੀ ਅਮਰਨਾਥ ਤੇ ਮਾਤਾ ਚਿੰਤਪੁਰਨੀ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਇਹ ਤੇਰ੍ਹਵਾਂ ਲੰਗਰ ਜਿਹੜਾ ਹਰ ਸਾਲ ਇਸੇ ਢੰਗ ਦੇ ਨਾਲ ਜੋਸ਼ੋ ਖਰੋਸ਼ ਦੇ ਨਾਲ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਸਨਮੁਖ ਹੋ ਕੇ ਜਿਹੜਾ ਹਰ ਵਾਰ ਲਗਾਇਆ ਜਾਂਦਾ, ਅੱਜ ਉਸ ਦਾ ਸਮਾਪਨ ਦਿਵਸ ਜਿਹੜਾ ਹੈ। ਔਰ ਲਗਾਤਾਰ ਖੁਸ਼ੀ ਹੈ ਇਸ ਗੱਲ ਦੀ ਕਿ ਇਕੱਤੀ ਦਿਨ ਲਗਾਤਾਰ ਇਹ ਲੰਗਰ ਚੱਲਿਆ ਔਰ ਹਰ ਸਾਲ ਦੀ ਤਰ੍ਹਾਂ ਇਸੇ ਢੰਗ ਦੇ ਨਾਲ ਯਾਤਰੀ ਇੱਥੇ ਆ ਕੇ ਨਤਮਸਤਕ ਹੋ ਕੇ ਪਰਮਾਤਮਾ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੈ। ਔਰ ਵਧੀਆ ਤਰੀਕੇ ਦੇ ਨਾਲ ਹਰ ਸਾਲ ਸਾਡੇ ਨਗਰ ਨਿਵਾਸੀ, ਸ਼ਹਿਰ ਨਿਵਾਸੀ ਔਰ ਚੈਰੀਟੇਬਲ ਟਰਸਟ ਵਾਲੇ ਬੜੇ ਜੋਸ਼ੋ ਖਰੋਸ਼ ਦੇ ਨਾਲ, ਉਤਸ਼ਾਹ ਦੇ ਨਾਲ ਇਹ ਹਰ ਸਾਲ ਜਿਹੜਾ ਲੰਗਰ ਲਾਉਂਦੇ ਆ। ਅਸੀਂ ਤਾਂ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ ਕਰ ਸਕਦੇ ਹਾਂ ਕਿ ਇਹ ਲੰਗਰ ਹਮੇਸ਼ਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਵਧੀਆ ਢੰਗ ਦੇ ਨਾਲ ਸਾਡੇ ਸ਼ਹਿਰ ਨਿਵਾਸੀਆਂ ਦੇ ਵੱਲੋਂ ਜਿਹੜਾ ਹੈਗਾ ਇਹ ਸਹੀ ਸੇਧ ਦੇਵੇ। ਬਹੁਤ ਬਹੁਤ ਧੰਨਵਾਦ।